ਤੇ ਵੇਦਨਾ ਵੀ ਹੈ, ਅਰਦਾਸ ਵੀ ਹੈ, ਅਜਿਹਾ ਸਤਿਗੁਰੂ ਮੈਨੂੰ ਮਿਲੇ। ਤੇ ਕਿਸ ਵਿਧੀ ਨਾਲ ਮਿਲੇ, ਕੌਣ ਵਿਧੀ ਦੱਸੇ, ਜਿਹੜਾ ਦੱਸੇ ਮੈਂ ਉਸ ਤੋਂ ਸਦਕੇ ਜਾਂਦਾ ਹਾਂ। ਰਹਾਉ ਦੀ ਪੰਕਤੀ ਹੈ, ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ। ਮੇਰਾ ਪਿਆਰਾ ਸਤਿਗੁਰੂ ਜੋ ਹੈ ਕਿਸ ਵਿਧੀ ਨਾਲ ਮਿਲ ਸਕਦਾ ਹੈ, ਮੈਂ ਮਿਲਣਾ ਚਾਹੁੰਦਾ ਹਾਂ। ਫਿਰ ਕਹਿੰਦੇ ਨੇ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਮੈਂ ਉਸ ਦੇ ਅੱਗੇ ਬਾਰ-ਬਾਰ ਨਮਸਕਾਰ ਕਰਾਂ ਜਿਹੜਾ ਮੈਨੂੰ ਪੂਰੇ ਗੁਰੂ ਦੇ ਨਾਲ ਮਿਲਾ ਦੇਵੇ। ਉਸ ਦੇ ਅੱਗੇ ਮੈਂ ਸਿਰ ਨਿਵਾਉਂਦਾ ਹਾਂ। ਗੁਰੂ ਰਾਮਦਾਸ ਜੀ ਨੇ ਇਸ ਰਹਾਉ ਦੀ ਪਹਿਲੀ ਪੰਕਤੀ ਵਿੱਚ ਸਤਿਗੁਰ ਸ਼ਬਦ ਵਰਤਿਆ, ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ। ਤੇ ਅੱਗੇ ਕਹਿ ਦਿੱਤਾ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ। ਗੁਰੂ ਪੂਰਾ ਅਤੇ ਸਤਿਗੁਰੂ ਇਹ ਦੋਨੇ ਇੱਕ ਅਰਥ ਰੱਖਦੇ ਹਨ। ਸਤਿਗੁਰੂ ਤੇ ਗੁਰੂ ਪੂਰਾ। ਮੈਂ ਮਿਲਣਾ ਚਾਹੁੰਦਾ ਹਾਂ, ਕੋਈ ਮੈਨੂੰ ਵਿਧੀ ਦੱਸੇ, ਜਿਹੜਾ ਦੱਸੇਗਾ ਵਿਧੀ ਮੈਂ ਉਹਦੇ ਅੱਗੇ ਸਿਰ ਨਿਵਾਉਂਦਾ ਹਾਂ, ਹਰ ਸਮੇਂ ਉਹਦਾ ਸਤਿਕਾਰ ਕਰਦਾ ਹਾਂ। ਸਾਧ ਸੰਗਤ ਜੀ ਫਿਰ ਆਰੰਭ ਵਿੱਚ ਕਹਿੰਦੇ ਹਨ, ਆਪ ਸਾਡੇ ਤੇ ਬਖਸ਼ਿਸ਼ ਕਰਦੇ ਹੋਏ ਸਾਨੂੰ ਦੱਸਦੇ ਹਨ ਕਿ ਸਤਿਗੁਰੂ ਕਿਹਨੂੰ ਕਿਹਾ ਜਾ ਸਕਦਾ ਹੈ। ਕਹਿੰਦੇ ਹਨ, ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਜਿਸ ਨੂੰ ਮਿਲਣ ਦੇ ਨਾਲ ਮਿਲਣ ਵਾਲੇ ਦੇ ਮਨ ਵਿੱਚ ਆਨੰਦ ਆ ਜਾਏ, ਉਸ ਨੂੰ ਕਹਿੰਦੇ ਸਤਿਗੁਰੂ ਕਿਹਾ ਜਾ ਸਕਦਾ ਹੈ। ਇੱਥੇ ਹੀ ਬਸ ਨਹੀਂ, ਫਿਰ ਅੱਗੇ ਕਹਿ ਦਿੱਤਾ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ।
ਸਤਿਗੁਰੂ ਨੂੰ ਮਿਲ ਕੇ ਕਹਿੰਦੇ ਕੇਵਲ ਆਨੰਦ ਹੀ ਨਹੀਂ ਮਿਲਦਾ, ਮਨ ਜੋ ਡਾਵਾਂ ਡੋਲ ਰਹਿੰਦਾ ਹੈ, ਦੁਬਿਧਾ ਵਿੱਚ ਫਸਿਆ ਰਹਿੰਦਾ ਹੈ, ਉਸ ਮਨ ਦਾ ਇਹ ਦੁਬਿਧਾਪਣ ਵੀ ਖਤਮ ਸਤਿਗੁਰੂ ਜੀ ਕਰ ਦਿੰਦੇ ਨੇ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਤੇ ਪਰਮਾਤਮਾ ਦੇ ਮਿਲਾਪ ਦੀ ਜਿਹੜੀ ਸਭ ਤੋਂ ਉੱਚੀ ਆਤਮਿਕ ਅਵਸਥਾ ਹੈ, ਉਹ ਵੀ ਗੁਰੂ ਜੀ ਬਖਸ਼ ਦਿੰਦੇ ਹਨ। ਸਤਿਗੁਰੂ ਜਿਹੜਾ ਪੂਰਾ ਹੈ, ਮਿਲ ਕੇ ਉਸ ਨੂੰ ਆਨੰਦ ਮਿਲਦਾ ਹੈ, ਦੁਚਿੱਤਾਪਣ ਖਤਮ ਹੁੰਦਾ ਹੈ ਤੇ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਜਿਹੜਾ ਪਰਮਾਤਮਾ ਨਾਲ ਮਿਲਾਪ ਕਰਾ ਦੇਵੇ, ਜਿਹੜਾ ਦੁਚਿੱਤਾਪਨ ਖਤਮ ਕਰ ਦੇਵੇ, ਜਿਹੜਾ ਆਨੰਦ ਬਖਸ਼ ਦੇਵੇ, ਉਹਨੂੰ ਕਹਿੰਦੇ ਸਤਿਗੁਰੂ ਕਿਹਾ ਜਾਂਦਾ ਹੈ। ਅਜਿਹੇ ਸਤਿਗੁਰੂ ਨੂੰ ਮਿਲਣ ਲਈ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਿਤ ਬਿਧ ਮਿਲੈ, ਕਿਹੜੀ ਵਿਧੀ ਨਾਲ ਮਿਲ ਸਕਦਾ ਹੈ? ਤੇ ਜਿਹੜਾ ਵਿਧੀ ਦੱਸੇਗਾ, ਮੈਂ ਉਸ ਨੂੰ ਨਮਸਕਾਰ ਕਰਦਾ ਹਾਂ, ਖਿਨ ਖਿਨ ਹਰ ਸਮੇਂ ਉਹਦਾ ਸਤਿਕਾਰ ਕਰਦਾ ਹਾਂ। ਸਾਧ ਸੰਗਤ ਜੀ, ਗੁਰੂ ਜੀ ਨੇ ਬਾਣੀ ਦੇ ਵਿੱਚ ਇੱਕ ਥਾਂ ਹੋਰ ਵੀ ਇਸ ਤਰ੍ਹਾਂ ਦਾ ਬਚਨ ਕੀਤਾ ਹੈ, ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ। ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਕਹਿੰਦੇ ਸਤਿਗੁਰੂ ਜੋ ਹੈ ਉਹ ਜਨਮ ਮਰਨ ਤੋਂ ਰਹਿਤ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਉਹ ਅਬਿਨਾਸ਼ੀ ਹੈ, ਕਦੇ ਨਾਸ਼ ਨਹੀਂ ਹੁੰਦਾ। ਗੁਰੂ ਜੀ ਉਸ ਪਰਮਾਤਮਾ ਨੂੰ ਸਤਿਗੁਰੂ ਕਹਿ ਰਹੇ ਨੇ। ਤੇ ਜਿਹੜਾ ਸਤਿਗੁਰੂ ਮਿਲਾਵੇ, ਪਰਮਾਤਮਾ ਨੂੰ ਮਿਲਾਵੇ, ਉਹ ਸਤਿਕਾਰਯੋਗ, ਪੂਜਣਯੋਗ ਹੈ। ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਮੈਂ ਵਿਧੀ ਪੁੱਛੀ, ਮੈਨੂੰ ਵਿਧੀ ਦੱਸੀ ਗਈ, ਉਹ ਵਿਧੀ ਮੈਂ ਅਪਣਾਈ ਤੇ ਮੈਨੂੰ ਪੂਰਾ ਸਤਿਗੁਰੂ ਕਹਿੰਦੇ ਮਿਲ ਗਿਆ, ਉਸ ਨਾਲ ਮੇਰਾ ਮਿਲਾਪ ਹੋ ਗਿਆ। ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ। ਮੇਰੇ ਸਤਿਗੁਰ ਪੂਰੇ ਨੇ ਕਿਰਪਾ ਕਰਕੇ ਮੈਨੂੰ ਹਰੀ ਦੇ ਨਾਲ ਮਿਲਾ ਦਿੱਤਾ।
ਹੁਣ ਮਿਲ ਕੇ ਆਨੰਦ ਹੀ ਆਨੰਦ ਹੈ, ਦੁਚਿੱਤਾਪਣ ਖਤਮ। ਕਿਉਂਕਿ ਮਹਾਰਾਜ ਨੇ ਆਖਿਆ ਹੈ ਕਿ ਜਿਵੇਂ ਕੋਈ ਦਾਣਾ ਸਬੂਤ ਹੋਏ ਸਾਬਤ ਧਰਤੀ ਵਿੱਚ ਬੀਜੀਏ ਤਾਂ ਉਹ ਪੁੰਗਰਦਾ ਹੈ, ਤਾਂ ਉਸ ਨੂੰ ਅੱਗੇ ਹੋਰ ਦਾਣੇ ਲੱਗਦੇ ਹਨ ਉਸ ਤਰ੍ਹਾਂ ਦੇ। ਜੇ ਕਹਿੰਦੇ ਉਸ ਦਾਣੇ ਨੂੰ ਦੋ ਫਾੜ ਕਰਕੇ ਧਰਤੀ ਵਿੱਚ ਬੀਜੀਏ ਤਾਂ ਉੱਗਦਾ ਨਹੀਂ, ਤੇ ਸਗੋਂ ਉਹ ਦਾਣਾ ਵੀ ਬੇਕਾਰ ਹੀ ਚਲਾ ਜਾਂਦਾ ਹੈ ਜਿਸ ਨੂੰ ਦੋ ਫਾੜ ਕਰਕੇ ਧਰਤੀ ਵਿੱਚ ਬੀਜਿਆ। ਇਸੇ ਤਰ੍ਹਾਂ ਕਹਿੰਦੇ ਜਿਸ ਮਨ ਦੇ ਅੰਦਰ ਦੁਚਿੱਤਾਪਣ ਹੈ, ਸਮਝ ਲਓ ਮਨ ਦੁਫਾੜ ਹੋਇਆ ਹੈ। ਦੁਚਿੱਤੇਪਣ ਦੇ ਵਿੱਚ ਨਾ ਦੁਨਿਆਵੀ ਕੰਮ ਵਿੱਚ ਸਫਲਤਾ ਮਿਲਦੀ ਹੈ, ਨਾ ਪੂਜਾ ਪਾਠ ਬੰਦਗੀ ਦੇ ਵਿੱਚ ਸਫਲਤਾ ਮਿਲਦੀ ਹੈ। ਇਸ ਕਰਕੇ ਇੱਕ ਮਨ ਚਿੱਤ ਹੋਣਾ ਬੜਾ ਜ਼ਰੂਰੀ ਹੈ। ਤੇ ਗੁਰੂ ਜੀ ਕਹਿੰਦੇ ਨੇ ਉਹ ਦੁਚਿੱਤਾਪਣ ਵੀ ਮੇਰਾ ਖਤਮ ਹੋ ਗਿਆ, ਹੁਣ ਮੈਂ ਆਨੰਦ ਵਿੱਚ ਹਾਂ। ਮਹਾਰਾਜ ਫਿਰ ਅੱਗੇ ਬਖਸ਼ਿਸ਼ ਕਰ ਰਹੇ ਨੇ, ਇੱਛ ਪੁੰਨੀ ਜਨ ਕੇਰੀਆ ਲੈ ਸਤਿਗੁਰ ਧੂਰਾ। ਪੁੰਨੀ ਦਾ ਅਰਥ ਹੈ ਪੂਰੀ ਹੋ ਗਈ। ਕਹਿੰਦੇ ਭਾਈ ਮੇਰੀ ਇੱਛਾ ਪੂਰੀ ਹੋ ਗਈ, ਜੋ ਪ੍ਰਮਾਤਮਾ ਨੂੰ ਸਤਿਗੁਰੂ ਨੂੰ ਮਿਲਣ ਦੀ ਇੱਛਾ ਸੀ ਉਹ ਪੂਰੀ ਹੋ ਗਈ। ਤੇ ਮੈਂ ਕਹਿੰਦੇ ਗੁਰੂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਕੇ ਇਹ ਇੱਛਾ ਪੂਰੀ ਕਰ ਲਈ ਹੈ। ਭਾਵ ਗੁਰੂ ਦੇ ਦੱਸੇ ਦਰਸਾਏ ਮਾਰਗ ਤੇ ਚੱਲ ਕੇ ਮੈਨੂੰ ਹਰੀ ਨਾਲ ਮਿਲਣ ਦੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਹੈ। ਤਾਂ ਗੁਰੂ ਨੂੰ ਮੈਂ ਮਿਲਣਾ ਚਾਹੁੰਦਾ ਸੀ, ਤਾਂ ਮੈਂ ਪੁੱਛਦਾ ਸੀ ਵੀ ਗੁਰੂ ਕਿਹੜੀ ਵਿਧੀ ਦੇ ਨਾਲ ਮਿਲ ਸਕਦਾ ਹੈ। ਫਿਰ ਅੱਗੇ ਸਾਹਿਬ ਜੀ ਆਖਦੇ ਹਨ, ਹਰ ਭਗਤ ਦ੍ਰਿੜਾਵੈ, ਹਰ ਭਗਤ ਸੁਣੈ, ਤਿਸ ਸਤਿਗੁਰ ਮਿਲੀਐ। ਕਹਿੰਦੇ ਭਾਈ ਜਿਹੜਾ ਹਰੀ ਦੀ ਭਗਤੀ ਮਨ ਵਿੱਚ ਦ੍ਰਿੜ ਕਰਾ ਦੇਵੇ, ਯਾਨੀ ਕਿ ਪਕਾ ਦੇਵੇ, ਚੰਗੀ ਤਰ੍ਹਾਂ ਯਾਦ ਕਰਾ ਦੇਵੇ। ਦ੍ਰਿੜ ਕਰਾਉਣ ਦਾ ਭਾਵ ਹੈ ਚੰਗੀ ਤਰ੍ਹਾਂ ਯਾਦ ਕਰਾ ਦੇਣਾ, ਵੀ ਕਦੇ ਭੁੱਲੇ ਨਾ ਬੰਦਾ।
ਜਿਹੜਾ ਹਰੀ ਦੀ ਭਗਤੀ ਚੰਗੀ ਤਰ੍ਹਾਂ ਯਾਦ ਕਰਾ ਦੇਵੇ ਤੇ ਜਿਹੜਾ ਕਹਿੰਦੇ ਹਰੀ ਦੀ ਭਗਤੀ ਹੀ ਸੁਣਾਵੇ, ਜਦੋਂ ਵੀ ਉਹਦੇ ਕੋਲ ਜਾਈਏ ਹਰੀ ਦੀ ਭਗਤੀ ਦੀ ਹੀ, ਹਰੀ ਦੀ ਸਿਫਤਾਂ ਦੀ ਗੱਲਾਂ ਕਰੇ, ਉਸ ਨੂੰ ਕਹਿੰਦੇ ਭਾਈ ਚਾਅ ਦੇ ਨਾਲ ਮਿਲਣਾ ਚਾਹੀਦਾ ਹੈ, ਖੁਸ਼ੀ-ਖੁਸ਼ੀ ਮਿਲਣਾ ਚਾਹੀਦਾ ਹੈ। ਜਿਹੜਾ ਹਰੀ ਦੀ ਭਗਤੀ ਤੋਂ ਬਿਨਾਂ ਹੋਰ ਕੋਈ ਗੱਲ ਨਾ ਕਰੇ, ਔਰ ਉਹੀ ਸਤਿਗੁਰੂ ਹੈ, ਉਸ ਨੂੰ ਬੜੀ ਖੁਸ਼ੀ ਦੇ ਨਾਲ, ਚਾਅ ਦੇ ਨਾਲ ਮਿਲਣਾ ਚਾਹੀਦਾ ਹੈ। ਗੁਰੂ ਰਾਮਦਾਸ ਜੀ ਕਹਿੰਦੇ ਹਨ, ਭਾਈ ਇਸ ਕਰਕੇ ਪਰਮਾਤਮਾ ਦੀ ਭਗਤੀ ਦਾ ਸ਼ੌਕ, ਚਾਅ ਵੀ ਸਤਿਗੁਰੂ ਗੁਰਸਿੱਖ ਦੇ ਹਿਰਦੇ ਵਿੱਚ ਪੈਦਾ ਕਰ ਦਿੰਦੇ ਹਨ ਤੇ ਗੁਰਸਿੱਖ ਫਿਰ ਚਾਅ ਦੇ ਨਾਲ, ਸ਼ੌਕ ਦੇ ਨਾਲ ਹਰੀ ਦੀ ਭਗਤੀ ਕਰਦਾ ਹੈ। ਯਾਨੀ ਕਿ ਬੱਧਾ ਚੱਟੀ ਨਹੀਂ, ਕੋਈ ਮਜਬੂਰੀ ਨਹੀਂ, ਵੀ ਕਿਸੇ ਦਾ ਡਰ ਨਹੀਂ ਤਾਂ ਨਹੀਂ, ਚਾਅ ਦੇ ਨਾਲ ਆਪਣੀ ਮੌਜ ਵਿੱਚ ਹਰੀ ਦੀ ਭਗਤੀ ਜਿਹੜਾ ਦ੍ਰਿੜ ਕਰਾ ਦੇਵੇ, ਹਰੀ ਦੀ ਭਗਤੀ ਦੀ ਸਿਫਤਾਂ ਦੀ ਗੱਲਾਂ ਸੁਣਾਵੇ, ਉਸ ਸਤਿਗੁਰੂ ਨੂੰ ਕਹਿੰਦੇ ਤਿਸ ਸਤਿਗੁਰ ਮਿਲੀਐ, ਉਸ ਸਤਿਗੁਰੂ ਨੂੰ ਖੁਸ਼ੀ ਦੇ ਨਾਲ ਮਿਲਣਾ ਚਾਹੀਦਾ ਹੈ। ਫਿਰ ਗੁਰੂ ਜੀ ਅੱਗੇ ਕਹਿੰਦੇ ਹਨ, ਤੋਟਾ ਮੂਲ ਨ ਆਵਈ, ਹਰ ਲਾਭ ਨਿਤ ਦ੍ਰਿੜੀਐ। ਕਹਿੰਦੇ ਭਾਈ ਉਹ ਪੂਰਾ ਗੁਰੂ ਜਿਹੜਾ ਹੈ ਨਾ, ਪਰਮਾਤਮਾ ਦੇ ਨਾਮ ਧਨ ਨੂੰ ਇੰਨੀ ਵੱਡੀ ਮਾਤਰਾ ਦੇ ਵਿੱਚ ਆਪਣੇ ਸਿੱਖ ਨੂੰ ਬਖਸ਼ਦਾ ਹੈ ਕਿ ਉਸ ਨੂੰ ਨਾਮ ਜਪਣ ਦਾ ਆਨੰਦ ਦਾ ਕਦੇ ਤੋਟਾ ਹੀ ਨਹੀਂ ਆਉਂਦਾ, ਘਾਟਾ ਨਹੀਂ ਆਉਂਦਾ। ਮੂਲ ਸ਼ਬਦ ਹੈ, ਮੂਲ ਦਾ ਅਰਥ ਬਿਲਕੁਲ ਵੀ, ਕਹਿੰਦੇ ਉਸ ਨੂੰ ਜ਼ਿੰਦਗੀ ਵਿੱਚ ਬਿਲਕੁਲ ਵੀ ਨਾਮ ਧਨ ਦਾ ਘਾਟਾ ਨਹੀਂ ਪੈਂਦਾ। ਹਰ ਲਾਭ ਨਿਤ ਦ੍ਰਿੜੀਐ, ਕਹਿੰਦੇ ਸਗੋਂ ਨਿਤ ਹੀ ਉਸ ਨੂੰ ਇਹ ਹਰੀ ਦੇ ਨਾਮ ਜਪਣ ਦਾ ਆਨੰਦ ਦਾ ਲਾਭ ਹੀ ਮਿਲਦਾ ਹੈ। ਉਸ ਦੀ ਜ਼ਿੰਦਗੀ ਵਿੱਚ ਇਹ ਆਨੰਦ ਵੱਧਦਾ ਹੀ ਚਲਾ ਜਾਂਦਾ ਹੈ, ਘਾਟਾ ਨਹੀਂ ਪੈਂਦਾ ਕਦੇ ਵੀ ਉਸ ਨੂੰ ਇਸ ਆਨੰਦ ਦੇ ਵਿੱਚੋਂ। ਇਹ ਵੀ ਕਹਿੰਦੇ ਪੂਰੇ ਗੁਰੂ ਜੀ ਹੀ ਕਿਰਪਾ ਕਰਕੇ ਆਪਣੇ ਸਿੱਖ ਨੂੰ ਇਹ ਆਤਮਿਕ ਉੱਚੀ ਅਵਸਥਾ ਬਖਸ਼ਿਸ਼ ਕਰਦੇ ਹਨ। ਸਾਧ ਸੰਗਤ ਜੀ, ਜੋ ਗੁਰੂ ਰਾਮਦਾਸ ਨੇ ਆਰੰਭ ਵਿੱਚ ਬਚਨ ਆਖਿਆ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਆਤਮਿਕ ਉੱਚੀ ਅਵਸਥਾ ਨੂੰ ਪਰਮ ਪਦ ਕਿਹਾ ਗਿਆ ਹੈ।
ਜਿੱਥੇ ਮਨੁੱਖ ਨੂੰ ਅਡੋਲ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਮਾਇਆ ਡੁਲਾ ਨਹੀਂ ਸਕਦੀ। ਫਿਰ ਗੁਰੂ ਮਹਾਰਾਜ ਅੱਗੇ ਆਖਦੇ ਹਨ, ਜਿਸ ਕੋ ਹਿਰਦੈ ਵਿਗਾਸ ਹੈ, ਭਉ ਦੂਜਾ ਨਾਹੀ। ਕਹਿੰਦੇ ਭਾਈ, ਜਿਸ ਦੇ ਮਨ ਦੇ ਵਿੱਚ ਹਮੇਸ਼ਾ ਖਿੜਾਓ ਹੈ, ਵਿਗਾਸ ਦਾ ਅਰਥ ਹੁੰਦਾ ਖਿੜਾਓ, ਖੁਸ਼ੀ। ਸਿਮਰਨ ਕਰਕੇ ਜਿਸ ਦੇ ਮਨ ਵਿੱਚ ਸਦਾ ਰਹਿਣ ਵਾਲਾ ਖਿੜਾਓ ਬਣਿਆ ਰਹਿੰਦਾ ਹੈ, ਉਹ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਨਹੀਂ ਪਾਉਂਦਾ। ਭਾਉ ਸ਼ਬਦ ਦਾ ਅਰਥ ਹੈ ਪਿਆਰ। ਇਹਦਾ ਭਾਵ ਇਹ ਨਹੀਂ ਵੀ ਉਹ ਆਪਣੇ ਪਰਿਵਾਰ ਨਾਲ ਨਹੀਂ ਪਿਆਰ ਕਰਦਾ, ਰਿਸ਼ਤੇਦਾਰੀਆਂ ਨਾਲ ਨਹੀਂ ਵਰਤਦਾ, ਅਜਿਹੀ ਗੱਲ ਨਹੀਂ। ਇੱਥੇ ਮਾਇਆ ਦੀ ਗੱਲ ਹੈ। ਕਹਿੰਦੇ ਉਹ ਜਿਸ ਦਾ ਉਸ ਪਰਮਾਤਮਾ ਦੇ ਨਾਲ ਪਿਆਰ ਪੈਦਾ ਹੋ ਜਾਂਦਾ ਹੈ, ਉਹਦਾ ਮਨ ਖਿੜਾਓ ਵਿੱਚ ਰਹਿੰਦਾ ਹੈ ਤੇ ਉਹ ਫਿਰ ਮਾਇਆ ਦੇ ਨਾਲ ਪਿਆਰ ਨਹੀਂ ਕਰਦਾ। ਇਹਦਾ ਮਤਲਬ ਇਹ ਵੀ ਨਹੀਂ ਸਮਝ ਲੈਣਾ ਵੀ ਜਿਹੜੀ ਘਰ ਵਿੱਚ ਮਾਇਆ ਪਈ ਹੈ ਉਹ ਬਾਹਰ ਸੁੱਟ ਦਿੰਦਾ ਹੈ ਵੀ ਮੈਂ ਨਹੀਂ ਇਹਦੇ ਨਾਲ ਪਿਆਰ ਕਰਦਾ, ਅਜਿਹੀ ਗੱਲ ਵੀ ਨਹੀਂ ਹੈ। ਮਾਇਆ ਨਾਲ ਪਿਆਰ ਦਾ ਭਾਵ ਹੈ ਪਾਪ ਕਰਮ ਕਰਕੇ ਮਾਇਆ ਨਹੀਂ ਕਮਾਉਂਦਾ, ਪਰਿਵਾਰ ਦੇ ਮੋਹ ਵਿੱਚ ਫਸ ਕੇ ਠੱਗੀਆਂ ਨਹੀਂ ਮਾਰਦਾ, ਇਹਦਾ ਭਾਵ ਇਹ ਹੈ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਜਿਹੜਾ ਮਨੁੱਖ ਦੁੱਖ ਵਿੱਚ ਦੁਖੀ ਨਹੀਂ ਹੁੰਦਾ, ਸੁੱਖ ਵਿੱਚ ਉਸ ਨੂੰ ਭੁਲਾਉਂਦਾ ਨਹੀਂ, ਗਿਲੇ ਸ਼ਿਕਵੇ ਨਹੀਂ ਕਰਦਾ ਦੁੱਖ ਵਿੱਚ, ਉਹ ਮਨੁੱਖ ਇਹੋ ਜਿਹੀ ਅਵਸਥਾ ਨੂੰ ਪ੍ਰਾਪਤ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ, ਜਿਸ ਕੋ ਹਿਰਦੈ ਵਿਗਾਸ ਹੈ, ਭਉ ਦੂਜਾ ਨਾਹੀ, ਨਾਨਕ ਤਿਸ ਗੁਰ ਮਿਲ ਉਧਰੈ, ਹਰ ਗੁਣ ਗਾਵਾਹੀ। ਹੇ ਨਾਨਕ, ਤਿਸ ਗੁਰੂ ਨੂੰ ਮਿਲ ਕੇ, ਕਿਸ ਨੂੰ? ਜਿਸ ਨੂੰ ਮਿਲ ਕੇ ਆਨੰਦ ਮਿਲਿਆ, ਜਿਸ ਨੂੰ ਮਿਲ ਕੇ ਪਰਮ ਪਦਵੀ, ਉੱਚੀ ਆਤਮਿਕ ਅਵਸਥਾ ਮਿਲੀ, ਜਿਸ ਨੂੰ ਮਿਲ ਕੇ ਦੁਚਿੱਤਾਪਣ ਖਤਮ ਹੋਇਆ, ਉਸ ਗੁਰੂ ਨੂੰ ਮਿਲ ਕੇ ਕਹਿੰਦੇ ਭਾਈ ਸਿੱਖ ਦਾ ਉਧਾਰ ਹੁੰਦਾ ਹੈ, ਮਾਇਆ ਦੇ ਮੋਹ ਤੋਂ ਬਚਦਾ ਹੈ। ਨਾਨਕ ਤਿਸ ਗੁਰ ਮਿਲ ਉਧਰੈ, ਹਰ ਗੁਣ ਗਾਵਾਹੀ। ਕਹਿੰਦੇ ਫਿਰ ਗੁਰੂ ਆਪਣੇ ਸਿੱਖ ਨੂੰ ਹਰੀ ਦੇ ਗੁਣ ਗਾਣ ਵੱਲ ਲਾ ਦਿੰਦਾ ਹੈ। ਸਿੱਖ ਫਿਰ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ।
ਉਸ ਗੁਰੂ ਨੂੰ ਮਿਲ ਕੇ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ ਬਸ। ਤੇ ਗੁਣ ਗਾਣ ਦਾ ਜਿਹੜਾ ਲਾਭ ਗੁਰੂ ਜੀ ਨੇ ਬਾਣੀ ਵਿੱਚ ਦੱਸਿਆ ਹੈ, ਗੁਣ ਗਾਵਤ ਮਨ ਹਰਿਆ ਹੋਵੈ, ਕਥਾ ਸੁਣਤ ਮਲ ਸਗਲੀ ਖੋਵੈ। ਗੁਣ ਗਾਣ ਦੇ ਨਾਲ ਮਨ ਹਰਿਆ ਪਿਆ ਭਰਿਆ ਹੋ ਜਾਂਦਾ ਹੈ, ਖਿੜਾਓ ਵਿੱਚ ਰਹਿੰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਬਸੰਤ ਰਾਗ ਦੇ ਅੰਦਰ ਵਾਰ ਉਚਾਰੀ ਹੈ, ਉਸ ਵਿੱਚ ਮਹਾਰਾਜ ਕਹਿੰਦੇ ਨੇ, ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ। ਹਰੀ ਦਾ ਨਾਮ ਧਿਆ ਕੇ ਭਾਈ ਤੂੰ ਤਨ ਕਰਕੇ ਮਨ ਕਰਕੇ ਹਰਿਆ ਭਰਿਆ ਹੋ ਜਾਏਗਾ। ਕਰਮ ਲਖੰਤੈ ਪਾਈਐ ਇਹ ਰੁੱਤ ਸੁਹਾਈ। ਇਹ ਰੁੱਤ, ਇਹ ਮਨੁੱਖਾ ਜਨਮ ਸੁਹਾਵਣੀ ਰੁੱਤ ਹੈ ਨਾਮ ਜਪਣ ਦੀ। ਜਿਵੇਂ ਰੁੱਤ ਵਿੱਚ ਹੀ ਬੀਜ ਬੀਜਿਆ ਪੁੰਗਰਦਾ ਹੈ, ਕੁਰੁੱਤਾ ਬੀਜ ਜੰਮਦਾ ਨਹੀਂ। ਇਸ ਤਰ੍ਹਾਂ ਬਾਣੀ ਵਿੱਚ ਲਿਖਿਆ ਹੈ, ਮਹਾਰਾਜ ਕਹਿੰਦੇ ਨੇ, ਕੁਰੁੱਤਾ ਬੀਜ ਬੀਜੈ ਨਹੀਂ ਜੰਮੈ। ਜੇ ਕੁਰੁੱਤਾ ਬੀਜ ਬੀਜਦੇ ਕਹਿੰਦੇ ਜੰਮਦਾ ਨਹੀਂ। ਕੁਰੁੱਤਾ ਬੀਜ ਬੀਜੈ ਨਹੀਂ ਜੰਮੈ, ਸਭ ਲਾਹਾ ਮੂਲ ਗਵਾਏਗਾ। ਮੂਲ ਭਾਵ ਜਿਹੜਾ ਬੀਜ ਬੀਜਿਆ ਉਹ ਵੀ ਗਵਾ ਲਿਆ, ਜਿਹੜਾ ਲਾਹਾ ਖੱਟਿਆ ਸੀ, ਮਿਹਨਤ ਕੀਤੀ, ਉਹ ਵੀ ਗਈ। ਕੁਰੁੱਤਾ ਬੀਜ ਨਹੀਂ, ਮਨੁੱਖਾ ਜਨਮ ਨਾਮ ਜਪਣ ਦੀ ਰੁੱਤ ਹੈ। ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ। ਇਹ ਮਨੁੱਖਾ ਜਨਮ ਦੇ ਵਿੱਚ ਹੀ ਇਹ ਪ੍ਰਭੂ ਦਾ ਨਾਮ ਜਪਿਆ ਜਾ ਸਕਦਾ ਹੈ, ਹੋਰ ਜੂਨਾਂ ਦੇ ਵਿੱਚ ਨਹੀਂ। ਇਸ ਲਈ ਮਹਾਰਾਜ ਕਹਿੰਦੇ ਨੇ ਭਾਈ, ਜੋ ਨਾਨਕ ਤਿਸ ਗੁਰ ਮਿਲ ਉਧਰੈ ਹਰ ਗੁਣ ਗਾਵਾਹੀ। ਉਸ ਗੁਰੂ ਨੂੰ ਮਿਲ ਕੇ ਮਨੁੱਖ ਦਾ ਉਧਾਰ ਹੋ ਜਾਂਦਾ ਹੈ, ਬੁਰੇ ਕੰਮਾਂ ਤੋਂ ਬਚ ਜਾਂਦਾ ਹੈ, ਤੇ ਗੁਰੂ ਪ੍ਰੇਰਣਾ ਕਰਕੇ ਹਰੀ ਦੇ ਗੁਣ ਗਵਾਉਂਦੇ ਰਹਿੰਦੇ ਹਨ ਆਪਣੇ ਸਿੱਖ ਤੋਂ। ਤੇ ਫਿਰ ਗੁਣ ਗਾਵਤ ਮਨ ਹਰਿਆ ਹੋਵੇ, ਸਿੱਖ ਦਾ ਵੀ ਮਨ ਹਰਿਆ ਭਰਿਆ ਰਹਿੰਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਮਹਾਰਾਜ ਨੇ ਗੱਲ ਸਮਝਾਈ ਵੀ ਇਹ ਨਾਮ ਜਪਣ ਦਾ ਲਾਭ ਹੈ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੈ ਗੋਪਾਲ।
ਤੇ ਜਿਹੜਾ ਨਾਮ ਨਹੀਂ ਜਪਦਾ, ਉਸ ਦੇ ਸੰਬੰਧ ਵਿੱਚ ਮਹਾਰਾਜ ਨੇ ਸਾਨੂੰ ਸਮਝਾਇਆ ਹੈ। ਕਹਿੰਦੇ ਹਨ, ਭਾਈ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਇਹ ਮਨੁੱਖ ਹਰੀ ਦੇ ਨਾਮ ਤੋਂ ਟੁੱਟਣ ਕਾਰਨ ਹੀ ਦੁਖੀ ਰਹਿੰਦਾ ਹੈ। ਸੋ ਸੁੱਖ ਹਰ ਇੱਕ ਚਾਹੁੰਦਾ ਹੈ ਤੇ ਵਿਧੀ ਮਹਾਰਾਜ ਨੇ ਦੱਸੀ, ਨਾਮ ਜਪ ਕੇ ਇਹ ਆਤਮਿਕ ਸੁੱਖ ਪ੍ਰਾਪਤ ਕੀਤਾ ਜਾ ਸਕਦਾ ਹੈ। ਮਹਾਰਾਜ ਜੀ ਕਿਰਪਾ ਕਰਨ ਕਿ ਸਾਨੂੰ ਸੇਵਾ ਅਤੇ ਸਿਮਰਨ ਦੀਆਂ ਦਾਤਾਂ ਸਾਡੀਆਂ ਝੋਲੀਆਂ ਵਿੱਚ ਪਾਉਣ, ਸਵਾਸ ਸਵਾਸ ਸਾਡੀ ਰਸਨਾ ਤੋਂ ਨਾਮ ਜਪਾਉਣ, ਤਾਂ ਕਿ ਇਹ ਲੋਕ ਪਰਲੋਕ ਵਿੱਚ ਮੁਖ ਉਜਲਾ ਹੋ ਸਕੇ। ਸਾਧ ਸੰਗਤ ਜੀ, ਹੁਣ ਸਮੇਂ ਅਨੁਸਾਰ ਇੱਥੇ ਹੀ ਸ਼ਬਦ ਦੀ ਵਿਚਾਰ ਸਮਾਪਤ। ਦਾਸ ਕੋਲੋਂ ਸ਼ਬਦ ਦੀ ਵਿਚਾਰ ਕਰਦਿਆਂ, ਸ਼ਬਦ ਦਾ ਪਾਠ ਪੜ੍ਹਦਿਆਂ ਹੋਈਆਂ ਬੇਅੰਤ ਭੁੱਲਾਂ ਬਖਸ਼ ਦੇਣੀਆਂ ਜੀ। ਆਓ ਹੁਣ ਦਾਸ ਤੋਂ ਉਪਰੰਤ ਸਤਿਕਾਰਯੋਗ ਬਾਬਾ ਬਲਬੀਰ ਸਿੰਘ ਜੀ ਗੁਰਮੰਤਰ ਦੇ ਜਾਪ ਨਾਲ ਸਾਨੂੰ ਜੋੜਨਗੇ। ਆਓ ਗੁਰਮੰਤਰ ਦੇ ਜਾਪ ਦਾ ਲਾਹਾ ਖੱਟੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ।